ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Jasbir Jassi ਜੀ। ਆਪਾਂ ਚੱਲੇ ਹਾਂ ਜੀ ਸ੍ਰੀ ਭੈਣੀ ਸਾਹਿਬ ਅੱਜ ਗੁਰੂ ਘਰ ਦਰਸ਼ਨ ਕਰਨ ਜੀ। ਉੱਥੇ ਗੁਰੂ ਘਰ ਜਾ ਕੇ ਤੁਹਾਨੂੰ ਸਾਰੇ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ। ਉਸ ਤੋਂ ਅੱਗੇ ਅੱਗੇ ਹੋਰ ਵੀ ਗੁਰੂ ਘਰਾਂ 'ਚ ਅਸੀਂ ਜਾਣਾ ਹੈ। ਉੱਥੇ ਜਿਵੇਂ ਜਿਵੇਂ ਅਸੀਂ ਦਰਸ਼ਨ ਕਰਾਂਗੇ, ਉਵੇਂ ਉਵੇਂ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਤੁਸੀਂ ਆਪਣੇ ਚੈਨਲ ਨੂੰ ਕਰ ਲੈਣਾ subscribe, ਇਸ ਵਲੋਗ ਨਾਲ ਜੁੜੇ ਰਹਿਣਾ ਜੀ। ਔਰ ਹੁਣ ਜਿਵੇਂ ਜਿਵੇਂ ਆਪਾਂ ਰਸਤੇ ਵਿੱਚ ਜਾਵਾਂਗੇ, ਉਵੇਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ। ਹਾਂਜੀ, ਤਾਂ ਹੁਣ ਆਪਾਂ ਚੱਲਣ ਲੱਗੇ ਹਾਂ ਜੀ ਘਰੋਂ।
ਹਾਂਜੀ, ਹੁਣ ਆਪਾਂ ਹੋ ਗਏ ਤਿਆਰ ਆ। ਮੇਰੀ ਵਾਈਫ, ਮੇਰੇ ਅਮਨ, ਬੇਟੀ ਰਾਵਦੇਲ, ਬੇਟਾ ਚਾਹਤ। ਅਤੇ ਹੁਣ ਮੇਰੀ ਵਾਈਫ ਅਮਨ ਫੜੇਗੀ ਮੋਬਾਇਲ, ਮੈਂ ਵੀ ਆਵਾਂਗਾ ਵਿੱਚ ਵਲੋਗ ਦੇ ਆਉਣ ਵਾਸਤੇ ਮੈਂ ਵੀ ਤੁਹਾਨੂੰ। ਹੁਣ ਅਸੀਂ ਦੋਵੇਂ ਜਣੇ, ਮੈਂ, ਮੇਰਾ ਬੇਟਾ ਚਾਹਤ, ਮੈਂ, ਮੇਰੀ ਵਾਈਫ ਆ ਗਏ ਨੇ। ਬੇਟੀ ਨੇ ਫੜ ਲਿਆ ਫੋਨ। ਹੁਣ ਚੱਲਣ ਲੱਗੇ ਹਾਂ ਜੀ ਅਸੀਂ, ਗੱਡੀ 'ਚ ਬੈਠਣ ਨੂੰ ਤਿਆਰੀ ਏ। ਹੁਣ ਹਾਂਜੀ, ਚੱਲ ਪਏ ਜੀ ਗੱਡੀ ਵੱਲ ਨੂੰ ਅਸੀਂ। ਮੇਰੀ ਵਾਈਫ ਬਹਿਣ ਲੱਗੇ ਨੇ ਗੱਡੀ 'ਚ, ਖੋਲ੍ਹਿਆ, ਬੇਟੇ ਨੂੰ ਬਿਠਾਇਆ, ਪਿਛਲੀ ਬਾਰੀ ਖੋਲ੍ਹਦੇ ਨੇ। ਹੁਣ ਬੈਠਣ ਲੱਗੇ ਮੇਰੀ ਵਾਈਫ ਬਹਿਣਗੇ ਵਿੱਚ। ਚਲਦੇ ਚੱਲਦੇ ਤੁਹਾਨੂੰ ਦੱਸਦੇ ਹਾਂ। ਬਸ ਉਹ ਬੇਟੀ ਵਿੱਚ ਬਹਿ ਗਈ ਰਾਵਦਲ, ਮੈਂ ਵੀਡੀਓ ਸ਼ੂਟ ਕਰ ਰਿਹਾ। ਹੁਣ ਮੈਂ ਬੈਠ ਗਿਆ, ਮੇਰੀ ਵਾਈਫ ਅਮਨ ਨੇ ਫੜ ਲਿਆ ਫੋਨ। ਬਸ ਹੁਣ ਅਸੀਂ ਚੱਲਣ ਲੱਗੇ ਹਾਂ ਘਰੋਂ। ਗੱਡੀ ਸਟਾਰਟ ਹੈ ਜੀ। ਗੱਡੀ ਤੋਰ ਕੇ ਹੁਣ ਤੋਰ ਲਈ ਮੈਂ ਗੱਡੀ, ਘਰੋਂ ਬਾਹਰ ਨਿਕਲਣ ਲੱਗੇ ਹਾਂ ਜੀ ਆਪਣੇ ਗੇਟ 'ਚੋਂ। ਚੱਲ ਪਈ ਗੱਡੀ, ਬਾਹਰ ਨਿਕਲਣ ਲੱਗੇ ਹਾਂ ਜੀ ਹੁਣ ਬਸ। ਹੁਣ ਆਪਾਂ ਆ ਗਏ ਬਾਹਰ ਨੂੰ ਗਲੀ ਵਿੱਚ। ਇੱਥੋਂ ਗੱਡੀ ਥੋੜ੍ਹੀ ਜਿਹੀ ਗਾਂਹ ਕਰਕੇ ਫਿਰ ਮੁੜੇਗੀ ਗੱਡੀ। ਸਾਰੇ ਰਸਤੇ ਵੱਲੋਂ ਆਪਾਂ ਹੀ ਗੱਡੀ ਡਰਾਈਵ ਕਰਨੀ ਹੈ ਜੀ। ਹੁਣ ਅਸੀਂ ਪਹੁੰਚ ਗਏ ਹਾਂ ਜੀ ਪੈਟਰੋਲ ਪੰਪ 'ਤੇ। ਉੱਥੋਂ ਪਾਉਣਾ ਸੀ ਅਸੀਂ ਤੇਲ। ਪੰਪ 'ਤੇ ਰੁਕ ਕੇ ਉੱਥੋਂ ਦੀ ਵੀਡੀਓ ਮੈਂ ਕਿਹਾ ਵਿਖਾ ਦਈਏ, ਤੇਲ ਪਾਉਂਦੇ ਹਾਂ। ਵਾਈਫ ਲੱਗੇ ਸੀ ਗੱਲਾਂ, ਪੁੱਛ ਰਹੇ ਸੀਗੇ। ਮੈਂ ਕਿਹਾ ਨਹੀਂ, ਅਸੀਂ ਜਾ ਪਹੁੰਚ ਗਏ, ਹੁਣ ਇੱਥੇ ਜਾਵਾਂਗੇ, ਚੱਲਾਂਗੇ। ਬੇਟੀ ਮਗਰ ਖਲੋਤੀ ਏ ਰਵਦਿਲ। ਇੱਥੋਂ ਤੇਲ ਪਵਾ ਕੇ ਅਸੀਂ ਉਰੇ ਆਓ, ਸ਼ਬਦ ਸਿੰਘ ਆ ਗਏ ਨੇ, ਬਾਈ ਸਰਮੁਖ ਸਾਹਿਬ ਦੇ ਬੇਟਾ ਜੀ। ਇਹ ਵੀ ਸਾਡੇ ਬਹੁਤ ਕਿਊਟ ਬੱਚੇ ਨੇ, ਬਹੁਤ ਜ਼ਿਆਦਾ ਕਿਊਟ ਨੇ ਇਹ। ਬਹੁਤ ਰੌਣਕਾਂ ਲਾਈ ਲਾ ਰਹੇ ਨੇ ਸਾਡੇ ਨਾਲ ਜਾ ਕੇ ਰਸਤੇ ਦੇ ਵਿੱਚ, ਗੱਡੀ ਵਿੱਚ ਪੂਰਾ ਇੰਜੋਏ ਕਰ ਰਹੇ ਨੇ। ਸ਼ਬਦ ਸਿੰਘ ਵੀ ਆਪਣੀ ਚਾਚੀ ਜੀ ਨਾਲ ਬਹੁਤ ਖੁਸ਼ ਨੇ ਵੀ। ਹਾਂਜੀ, ਇੱਥੋਂ ਚੱਲ ਚੱਲਦੇ ਹਾਂ ਜੀ ਹੁਣ ਅਸੀਂ ਬਾਈ ਜੀ ਉਹਨਾਂ ਨਾਲ ਵੀ। ਉਹ ਪਰੇ ਨੇ ਬਾਈ ਜੀ, ਪਿੱਛੇ ਨੇ, ਗਏ ਸੀ ਇੱਥੇ ਰੁਕ ਕੇ। ਇੱਥੇ ਕਹਿੰਦੇ ਚਲੋ ਦੋ ਮਿੰਟ ਰੈਸਟ ਹੋ ਜਾਂਦੀ ਹੈ।
ਸਰਦੂ ਅਸੀਂ ਟੱਪ ਗਏ ਸੀਗੇ, ਸਰਦੂਲਗੜ੍ਹ ਟੱਪ ਗਏ ਸਾਰੇ ਪੈਟਰੋਲ ਪੰਪ ਤੋਂ। ਹੁਣ ਅਸੀਂ ਆ ਪਹੁੰਚ ਗਏ ਸ੍ਰੀ ਭੈਣੀ ਸਾਹਿਬ। ਸੱਚੇ ਪਾਤਸ਼ਾਹ ਦੀ ਤਸਵੀਰ ਹੈ ਸਤਿਗੁਰੂ ਰਾਮ ਸਿੰਘ ਜੀ ਦੀ। ਅਸੀਂ ਪਹੁੰਚਦੇ ਹਾਂ, ਹੁਣ ਪਹੁੰਚ ਗਏ ਜੀ। ਬਾਈ ਵੀ ਖਲੋਤੇ ਨੇ, ਅਸੀਂ ਮੇਰੀ ਵਾਈਫ, ਸਾਰੇ ਖਲੋਤੇ ਨੇ। ਸੱਚੇ ਪਾਤਸ਼ਾਹ ਦੀ ਤਸਵੀਰ ਹੈ, ਦਰਸ਼ਨ ਕਰੋ ਤੁਸੀਂ ਸਾਰੇ। ਅਸੀਂ ਹੁਣ ਕਰ ਲਈ ਇਹਨਾਂ ਨੇ ਐਂਟਰੀ। ਅੱਗੇ ਅੱਗੇ ਤੁਹਾਨੂੰ ਦੱਸ ਜਾਵਾਂਗੇ ਜਿਵੇਂ ਅਸੀਂ ਆ ਗੇਟ 'ਚ ਐਂਟਰੀ। ਹੁਣ ਆ ਕੇ ਅੱਗੇ ਅਸੀਂ ਅੰਦਰ ਗੁਰੂ ਘਰ 'ਚ। ਇਹ ਨਿਸ਼ਾਨ ਸਾਹਿਬ ਨੇ ਗੁਰੂ ਘਰ ਲੱਗੇ ਨੇ, ਬਹੁਤ ਵਧੀਆ। ਵੇਖੋ ਕਿੰਨੇ ਵਧੀਆ ਝੂਲ ਰਹੇ ਨੇ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ। ਮੈਂ ਪਹਿਲੀ ਵਾਰ ਦਰਸ਼ਨ ਕਰਨ ਗਿਆ ਸੀ ਜੀ, ਬਹੁਤ ਵਧੀਆ ਲੱਗਾ ਮੈਨੂੰ। ਇਹ ਆ ਗਏ ਨੇ ਅਮਨਦੀਪ ਮੇਰੀ ਵਾਈਫ ਔਰ ਭਾਬੀ ਜੀ ਇਬਾਦਤ ਕੌਰ ਸਿੰਘ ਸਿੰਗਰ ਨੇ ਜਿਹੜੇ ਸੁਰਮੁਖ ਸਾਹਿਬ ਬਾਈ ਡਿਊਟ ਜੋੜੀ। ਅਸੀਂ ਸਾਰਾ ਪਰਿਵਾਰ ਉਹਨਾਂ ਦਾ, ਸਾਰਾ ਹੀ ਪਰਿਵਾਰ ਸਾਡਾ, ਅਸੀਂ ਇਕੱਠੇ ਹੀ ਗਏ ਸੀ ਦਰਸ਼ਨ ਕਰਨ। ਅੱਗੇ ਬਹੁਤ ਵਧੀਆ ਹੋਏ ਦਰਸ਼ਨ ਸਾਨੂੰ ਸੱਚੇ ਪਾਤਸ਼ਾਹ ਜੀ ਦੇ ਗਏ ਅਸੀਂ। ਜਾਂ ਜਿਵੇਂ ਤੁਰੇ ਜਾਂਦੇ ਅਸੀਂ ਹੁਣ ਜਾ ਰਹੇ ਹਾਂ ਅੱਗੇ ਨੂੰ ਗੁਰੂ ਘਰ ਦੇ ਵਿੱਚ ਹੀ। ਅੱਗੇ ਲੰਗਰ ਹਾਲ ਜਾਵਾਂਗੇ ਅਸੀਂ, ਤੁਹਾਨੂੰ ਲੰਗਰ ਹਾਲ ਦਾ ਵੀ ਸਾਰਾ ਦਿਖਾਵਾਂਗੇ। ਆਹ ਦੇਖੋ ਜੀ, ਗੜਵਾ ਲੱਗੇ ਨੇ, ਗੜਵਾ ਸਾਹਿਬ ਗੁਰੂ ਘਰ ਲੱਗਿਆ ਹੋਇਆ। ਇਹ ਬਹੁਤ ਸੋਹਣਾ, ਮੇਰਾ ਪਹਿਲੀ ਵਾਰੀ ਵੇਖਿਆ ਜੀ ਮੈਂ ਜਾ ਕੇ ਗੁਰੂ ਘਰ, ਮੈਨੂੰ ਬਹੁਤ ਅੱਛਾ ਲੱਗਿਆ, ਬਹੁਤ ਹੀ ਵਧੀਆ। ਗੁਰੂ ਘਰ ਜਾ ਕੇ ਬੜਾ ਵਧੀਆ ਮਹਿਸੂਸ ਹੋਇਆ, ਬਹੁਤ ਵਧੀਆ। ਸਭ ਦੇ ਭਲੇ ਦੀ ਅਰਦਾਸ ਕੀਤੀ ਸਭ ਜਾ ਕੇ। ਆ ਮੇਰੇ ਬੱਚੇ ਨੇ, ਮੇਰਾ ਬੇਟਾ ਚਾਹਤ, ਮੇਰੀ ਬੇਟੀ ਰਾਵਦੇਲ ਔਰ ਬਾਈ ਸੁਰਮੁਖ ਸਾਹਿਬ ਦੀ ਬੇਟੀ ਰਬਾਬ ਕੌਰ, ਇਹ ਵੀ ਸਾਡੇ ਨਾਲ ਹੀ, ਇਹ ਵੀ ਗੁਰੂ ਘਰ ਪੂਰਾ ਖੁਸ਼ ਨੇ। ਇਹ ਵੀ ਮੇਰਾ ਬੇਟਾ ਬੇਟੀ, ਇਹ ਵੀ ਪਹਿਲੀ ਵਾਰ ਹੀ ਗਏ ਨੇ ਨਾਲ ਹੀ ਮੇਰੇ ਰਬਾਬ ਕੌਰ ਆ ਰਹੇ ਆ। ਦੇਖੋ ਜੀ ਗੱਡਾ, ਸੱਚੇ ਪਾਤਸ਼ਾਹ ਜੀ ਜਦੋਂ ਗਏ ਸੀ ਆਪਾਂ ਨੂੰ ਉਦੋਂ ਹੀ ਕਾਲੇ ਪਾਣੀ ਨੂੰ, ਉਦੋਂ ਇਸ ਗੱਡੇ 'ਤੇ ਗਏ ਸੀ। ਉਹ ਪੁਰਾਤਨ ਗੱਡਾ ਇੱਥੇ ਖਲੋਤਾ ਹੈ ਜੀ। ਅੱਗੇ ਆ ਗਏ ਜੀ ਆਪਾਂ ਸੱਚੇ ਪਾਤਸ਼ਾਹ ਦੇ ਦਰਸ਼ਨ, ਤਸਵੀਰਾਂ ਲੱਗੀਆਂ ਨੇ ਮੰਦਿਰ ਦੇ ਵਿੱਚ, ਹਰੀ ਮੰਦਰ ਦਰਸ਼ਨ ਕਰ ਰਹੇ ਹਾਂ। ਉਵੇਂ ਉਵੇਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸੱਚੇ ਪਾਤਸ਼ਾਹ ਦੀ ਤਸਵੀਰ ਸਤਿਗੁਰੂ ਰਾਮ ਸਿੰਘ ਜੀ ਦੀ। ਬਹੁਤ ਸਾਰਾ ਇਤਿਹਾਸ ਜਿਵੇਂ ਜਿਵੇਂ ਹੋਇਆ ਉਵੇਂ ਉਵੇਂ ਸਾਰਾ ਤਸਵੀਰਾਂ 'ਚ ਦੇ ਰੱਖਿਆ। ਸੱਚੇ ਪਾਤਸ਼ਾਹ ਜੀ ਅੰਮ੍ਰਿਤ ਛਕਾ ਰਹੇ ਨੇ। ਇੱਥੇ ਵੀ ਸੱਚੇ ਪਾਤਸ਼ਾਹ ਜੀ ਬੈਠੇ ਨੇ ਸਾਧ ਸੰਗਤ 'ਚ। ਸਤਿਗੁਰਾਂ ਦੀ ਤਸਵੀਰ ਹੈ। ਸਾਰੇ ਕਰੋ ਦਰਸ਼ਨ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਅਸੀਂ ਵੀ। ਤੁਸੀਂ ਵੀ ਗੁਰੂ ਘਰ ਜਾਓ, ਗੁਰੂ ਘਰ ਜਾ ਕੇ ਸਭ ਦੇ ਆਪਣੇ ਪਰਿਵਾਰ ਨੂੰ ਸਭ ਦੇ ਹੀ ਦਰਸ਼ਨ ਗੁਰੂ ਘਰਾਂ ਦੇ ਕਰਵਾਓ, ਆਪਣੇ ਸਿੱਖੀ ਦਾ ਪਤਾ ਲੱਗੇ ਗੁਰੂ।